ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਚੈਨਲ gee98, ਮੈਂ ਨਿਰਮਲ ਪੰਡੋਰੀ। ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਚਲੰਤ ਮਾਮਲੇ ਤੇ ਅੱਜ ਸਾਬਕਾ ਮੈਂਬਰ ਪਾਰਲੀਮੈਂਟ ਅਤੇ ਪ੍ਰਸਿੱਧ ਐਡਵੋਕੇਟ ਸਰਦਾਰ ਰਾਜਦੇਵ ਸਿੰਘ ਖਾਲਸਾ ਦੇ ਨਾਲ ਵਿਚਾਰ ਚਰਚਾ ਕਰਾਂਗੇ। ਖਾਲਸਾ ਜੀ, ਬਹੁਤ ਵੱਡਾ ਮਾਮਲਾ ਜਿਹੜਾ ਹੈਗਾ ਇਹ, ਕਈ ਵਾਰ ਤੁਸੀਂ ਮਿਲੇ ਹੋਵੋਗੇ ਭਾਈ ਖਾਲਸਾ ਜੀ ਨੂੰ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਜਦੋਂ ਦੇ ਉਹ ਬੰਦ ਨੇ। ਇਸ ਮੁਲਾਕਾਤ ਦੇ ਵਿੱਚ ਜਦੋਂ ਤੁਸੀਂ ਮਿਲਣ ਗਏ ਹੋ ਤਾਂ ਇੱਕ ਆਡੀਓ ਰਿਕਾਰਡਿੰਗ ਤੁਸੀਂ ਵਾਇਰਲ ਕਰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨਗੇ। ਮੇਰਾ ਸਵਾਲ ਪਹਿਲਾਂ ਇਹੀ ਹੋਏਗਾ ਕਿ ਇਹ ਫੈਸਲਾ ਜਿਹੜਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨ ਦਾ, ਆਮ ਤੌਰ ਤੇ ਮੰਨਿਆ ਜਾਂਦਾ ਜਿਹੜੇ ਦਿਨ ਤੋਂ ਤੁਸੀਂ ਆਡੀਓ ਰਿਕਾਰਡਿੰਗ ਉਹ ਰਿਲੀਜ਼ ਕੀਤੀ ਹੈ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਘੱਟ ਤੇ ਭਾਈ ਰਾਜਦੇਵ ਸਿੰਘ ਖਾਲਸਾ ਦਾ ਜ਼ਿਆਦਾ ਮੁੱਦਾ ਲੱਗਦਾ ਹੈ।
ਦੇਖੋ, ਗੱਲ ਇਹ ਹੈ ਕਿ ਇਹ ਫੈਸਲਾ ਨਾ ਭਾਈ ਅੰਮ੍ਰਿਤਪਾਲ ਸਿੰਘ ਦਾ ਹੈ, ਨਾ ਮੇਰਾ ਹੈ, ਇਹ ਫੈਸਲਾ ਜਿਹੜੀ ਸੰਗਤ ਦਾ ਹੈ। ਖਾਲਸਾ ਪੰਥ ਕੰਨੀਓਂ ਲਗਾਤਾਰ ਜਿੰਨੇ ਸੁਨੇਹੇ ਮਿਲ ਰਹੇ ਸੀ, ਜਿੰਨੇ ਮੈਂ ਬਾਹਰ ਜਾ ਕੇ ਦੇਖਿਆ, ਸਾਰਿਆਂ ਦਾ ਇਹ ਵਿਚਾਰ ਸੀ ਕਿ ਸਰਕਾਰ ਨੇ ਬੜਾ ਨਜਾਇਜ਼ ਕਦਮ ਉਠਾਇਆ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਦਾ ਸੰਚਾਰ ਦਾ ਪ੍ਰਚਾਰ ਕਰ ਰਹੇ ਸੀ ਤੇ ਖਾਲਸਾ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਸੀ, ਤਾਂ ਉਸ ਸਮੇਂ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਬੇਈਮਾਨੀ ਨਾਲ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਜਿਹੜਾ ਕਦਮ ਸੀ, ਇਹ ਨੈਤਿਕ ਤੌਰ ਤੇ ਵੀ ਬੜਾ ਨਿਕੰਮਾ ਸੀ ਤੇ ਕਾਨੂੰਨੀ ਤੌਰ ਤੇ ਵੀ ਗਲਤ ਸੀ ਤੇ ਇਹਦੇ ਖਿਲਾਫ ਜਿਹੜਾ ਸੀ ਲੋਕਾਂ ਦਾ ਫਤਵਾ ਨਹੀਂ ਅਜੇ ਤੱਕ ਆਇਆ ਸੀ। ਉਹ ਫਤਵਾ ਤਾਂ ਹੀ ਆਊਗਾ ਜੇ ਕਿਸੇ ਥਾਂ ਤੇ ਲੋਕ ਕਿਸੇ ਜਮਹੂਰੀ ਢੰਗ ਦੇ ਨਾਲ ਇਹ ਫੈਸਲਾ ਦੇਣ ਕਿ ਇਹ ਗਲਤ ਸੀ। ਤੋ ਉਸ ਦੇ ਲਈ ਉਹਨਾਂ ਦਾ ਚੋਣ ਲੜਨਾ, ਆਮ ਸੰਗਤ ਦੀ ਆਵਾਜ਼ ਸੀ ਕਿ ਚੋਣ ਲੜਨੀ ਜ਼ਰੂਰੀ ਹੈ। ਉਹਦੇ ਨਾਲ ਇਸ ਗਲਤ ਕਦਮ ਦੇ ਨਾਲ, ਜਿਹੜਾ ਬੇਈਮਾਨੀ ਦਾ ਕਦਮ ਸੀ, ਜਿਹੜਾ ਇਹ ਗਲਤ ਕਦਮ ਸੀ, ਇਸ ਦੇ ਵਿਰੋਧ ਦੇ ਵਿੱਚ ਫਤਵਾ ਜਿਹੜਾ ਹੈ ਉਹ ਮਿਲ ਸਕਦਾ ਤੇ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਇਸ ਦੇ ਲਈ ਮੈਂ ਉਹ ਭਾਵਨਾਵਾਂ ਜਿਹੜੀਆਂ ਸੀ ਸੰਗਤ ਦੀਆਂ, ਉਹ ਭਾਈ ਅੰਮ੍ਰਿਤਪਾਲ ਸਿੰਘ ਤੱਕ ਪਹੁੰਚਾਈਆਂ ਸੀ। ਤੇ ਇਹ ਫੈਸਲਾ ਜਿਹੜਾ ਹੈਗਾ ਮੇਰੇ ਕਹਿਣ ਤੇ ਨਹੀਂ, ਨਾ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਛਾ ਵੀ ਨਹੀਂ ਸੀ ਕੋਈ ਰਾਜਨੀਤੀ ਚ ਆਉਣ ਦੀ, ਨਾ ਉਹਨਾਂ ਦਾ ਕੋਈ ਸਵਾਰਥ ਸੀ। ਇਹ ਇਹਨਾਂ ਭਾਵਨਾਵਾਂ ਦੀ ਕਦਰ ਕਰਦੇ ਹੋਏ, ਸੰਗਤ ਦਾ ਹੁਕਮ ਮੰਨਦੇ ਹੋਏ ਲਿਆ ਗਿਆ।
ਪਹਿਲਾਂ ਪਰਿਵਾਰ ਦਾ ਮਤਲਬ ਸੀਗਾ ਕਿ ਪਰਿਵਾਰ ਵੱਲੋਂ ਇੱਕ ਬਿਆਨ ਆਇਆ ਸੀ ਕਿ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਤੁਹਾਡੇ ਖੁਲਾਸੇ ਤੋਂ ਬਾਅਦ, ਫਿਰ ਪਰਿਵਾਰ ਨੂੰ ਕਿਵੇਂ ਸਹਿਮਤ ਕੀਤਾ ਇਸ ਮਾਮਲੇ ਤੇ?
ਦੇਖੋ, ਪਰਿਵਾਰ ਨੂੰ ਮੈਂ ਨਹੀਂ ਸਹਿਮਤ ਕਰਨਾ ਸੀ, ਮੈਂ ਪਰਿਵਾਰ ਨਾਲ ਕੋਈ ਗੱਲ ਨਹੀਂ ਕਰੀ। ਮੈਂ ਉਹਨਾਂ ਨੂੰ ਇਹ ਸੀਗਾ, ਸ਼ੰਕਾ ਸੀ ਵੀ ਸ਼ਾਇਦ ਮੈਂ ਉਹੀ ਕਹਿਤਾ ਹੋਵੇ ਜਾਂ ਮੈਂ ਆਪਣੇ ਤੌਰ ਤੇ ਕਹਿਤਾ ਹੋਵੇ, ਪਰ ਮੈਂ ਆਪਣੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ ਜਿਹੜਾ ਤੱਥਾਂ ਦੇ ਉਲਟ ਹੋਵੇ। ਨਾ ਮੈਂ ਦੇਵਾਂ, ਨਾ ਮੈਂ ਦਿੱਤਾ। ਮੈਂ 50 ਸਾਲ ਦੀ ਮੇਰੀ ਵਕਾਲਤ ਹੋ ਗਈ ਤੇ ਸਾਰੇ ਸਮਿਆਂ ਦੇ ਵਿੱਚ ਮੇਰੇ ਬਿਆਨਾਂ ਦਾ ਕਿਤੇ ਜਿਹੜਾ ਹੈ ਉਹ ਕੰਟਰਾਡਿਕਸ਼ਨ ਨਹੀਂ ਆਈ ਹੈ। ਤੇ ਇਹ ਪਰਿਵਾਰ ਫਿਰ ਆਪੇ ਮਿਲਣ ਗਿਆ ਉਹਨਾਂ ਨੂੰ। ਇਹ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਤੇ ਚਾਚਾ ਸਰਦਾਰ ਸੁਖਚੈਨ ਸਿੰਘ ਇਹ ਉੱਥੇ ਡਿਬਰੂਗੜ੍ਹ ਜੇਲ੍ਹ ਪਹੁੰਚੇ ਤੇ ਉੱਥੋਂ ਪੁਸ਼ਟੀ ਹੋ ਗਈ।
ਖਾਲਸਾ ਜੀ, ਲੱਗਦਾ ਨਹੀਂ ਹੈ ਕਿ ਤੁਹਾਡੇ ਜਿਹੜਾ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਤਰੀਕੇ ਨਾਲ ਮਨਾਇਆ ਚੋਣ ਲੜਨ ਦੀ ਖਾਤਰ, ਉਹ ਖੁਦ ਨਹੀਂ ਚਾਹੁੰਦੇ ਸੀ ਰਾਜਨੀਤੀ ਦੇ ਵਿੱਚ ਆਉਣਾ, ਇਹ ਤੁਹਾਡਾ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਤੋਂ ਜਾ ਕੇ ਇੱਕ ਸਿਆਸੀ ਤੀਰ ਤੁਸੀਂ ਪੰਜਾਬ ਦੇ ਵੱਲ ਨੂੰ ਛੱਡਿਆ, ਤੁਹਾਨੂੰ ਲੱਗਦਾ ਕਿ ਪੰਜਾਬ ਦੀਆਂ ਜਿਹੜੀਆਂ ਰਵਾਇਤੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਵੱਡੇ ਆਗੂ ਨੇ ਜਿਹੜੇ, ਉਹਨਾਂ ਨੂੰ ਤੁਸੀਂ ਲੋਕਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਹਰ ਮੰਚ ਤੇ, ਹਰ ਸਟੇਜ ਤੇ ਸਰਕਾਰ ਨੂੰ, ਭਾਜਪਾ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਪਾਣੀ ਪੀ ਪੀ ਕੋਸਦੇ ਰਹੇ ਨੇ ਕਿ ਇਹ ਧੱਕਾ ਹੋਇਆ, ਨਜਾਇਜ਼ ਹੋਇਆ। ਹੁਣ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜਨ ਦਾ ਫੈਸਲਾ ਕੀਤਾ, ਇੱਕ ਇਮਤਿਹਾਨ ਨਹੀਂ ਉਹਨਾਂ ਲੀਡਰਾਂ ਦੀ ਖਾਤਰ ਕਿ ਹੁਣ ਕੀ ਕਰਨਗੇ ਉਹ?
ਦੇਖੋ, ਇਹ ਸ਼ੁਰੂ ਤੋਂ ਹੀ ਰਿਹਾ, ਜਿਹੜਾ ਖਾਲਸਾ ਪੰਥ ਵੀ ਸ਼ੁਰੂ ਤੋਂ ਰਿਹਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ, ਉਸ ਤੋਂ ਪਹਿਲਾਂ ਮਿਸਲਾਂ ਵੇਲੇ, ਤੇ ਫਿਰ ਕਿ ਜਿਹੜੀ ਆਪਸੀ ਈਰਖਾਬਾਜੀ ਹੈ, ਇਸ ਨੇ ਕੌਮ ਦਾ ਹਮੇਸ਼ਾ ਪਤਨ ਵੱਲ ਲੈ ਕੇ ਜਾਣ ਨੂੰ ਹੀ ਉਹਦੇ ਵਿੱਚ ਸਹਾਈ ਹੋਇਆ ਇਹ, ਤੇ ਹਮੇਸ਼ਾ ਇਹ ਕਰਦੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਵੀ ਤਾਂ ਹੀ ਗਿਆ ਕਿ ਆਪਸ ਦੇ ਵਿੱਚ ਇੱਕ ਦੂਜੇ ਨਾਲ ਈਰਖਾ ਕਰਕੇ ਜਿਹੜੇ ਸੀ ਉਹ ਐਸੀਆਂ ਐਸੀਆਂ ਗੱਲਾਂ ਕੀਤੀਆਂ ਜਿਨ੍ਹਾਂ ਦੇ ਨਾਲ ਰਾਜ ਭਾਗ ਜਿਹੜਾ ਸੀ ਉਹ ਸਿੱਖਾਂ ਦੇ ਹੱਥੋਂ ਖਤਮ ਹੋ ਕੇ ਅੰਗਰੇਜ਼ਾਂ ਕੋਲੇ ਚਲਾ ਗਿਆ। ਤੇ ਹੁਣ ਵੀ ਇਹੀ ਹਾਲਤ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੋ ਗਈ ਤਾਂ ਉਹਦੇ ਵਿੱਚ ਕਈ ਜਿਹੜੇ ਸਿੱਖ ਜਥੇਬੰਦੀਆਂ ਸੀ ਤੇ ਸਿੱਖ ਲੀਡਰ ਸੀ, ਉੱਤੋਂ ਉੱਤੋਂ ਉਹ ਹੋਰ ਗੱਲ ਕਹਿੰਦੇ ਸੀ, ਪਰ ਵਿੱਚੋਂ ਉਹ ਜਿਹੜੇ ਖੁਦ ਸੀ ਤੇ ਗ੍ਰਿਫਤਾਰੀ ਕਰਾਉਣ ਦੇ ਵਿੱਚ ਵੀ ਉਹਨਾਂ ਦਾ ਵੱਡਾ ਯੋਗਦਾਨ ਸੀਗਾ। ਤੇ ਲਗਭਗ ਸਾਰੀਆਂ ਪਾਰਟੀਆਂ ਦੇ, ਜਿਸ ਤਰ੍ਹਾਂ ਜਿਹੜਾ ਹੈਗਾ ਰਾਜਾ ਵੜਿੰਗ ਕਾਂਗਰਸ ਤੋਂ, ਪ੍ਰਤਾਪ ਸਿੰਘ ਬਾਜਵਾ ਕਾਂਗਰਸ ਤੋਂ, ਇਹ ਵੀ ਬਿਆਨ ਦਿੰਦੇ ਰਹੇ ਕਿ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਹੋਰ ਪਾਰਟੀਆਂ ਦੇ ਲੀਡਰ ਵੀ ਬਿਆਨ ਦਿੰਦੇ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਵੇ। ਜਦੋਂ ਉਹਨਾਂ ਨੇ ਦੇਖਿਆ ਕਿ ਹੁਣ ਸਾਡੀ ਇਹ ਚੋਣ ਦੀ ਮੁਹਿੰਮ ਆ ਗਈ, ਤਾਂ ਉਸ ਤੋਂ ਪਹਿਲਾਂ ਉਹ ਕਹਿਣ ਲੱਗੇ ਕਿ ਗਲਤ ਕੀਤਾ ਜੀ, ਇਹਨਾਂ ਨੂੰ ਗਲਤ ਗ੍ਰਿਫਤਾਰ ਕੀਤਾ, ਪਰ ਉਹਨਾਂ ਨੂੰ ਕਦੇ ਸੁਪਨੇ 'ਚ ਨਹੀਂ ਸੀ ਵੀ ਇਹ ਚੋਣ ਵੀ ਲੜਨਗੇ।
ਇਹਦਾ ਜਿਹੜਾ ਅਸਰ ਆ ਉਹ ਪੰਜਾਬ ਦੀਆਂ ਦੂਜੀਆਂ ਸੀਟਾਂ ਤੇ ਵੀ ਪੈ ਸਕਦਾ?
ਦੇਖੋ, ਦੂਜੀਆਂ ਸੀਟਾਂ ਤੇ ਅਸਰ ਪਊ ਜਾਂ ਨਾ ਪਊ, ਮੈਂ ਨਹੀਂ ਉਸ ਸੰਬੰਧੀ ਕੁਛ ਕਹਿ ਸਕਦਾ, ਕਿਉਂਕਿ ਅਸੀਂ ਕਿਸੇ ਸੀਟ ਤੇ ਕਿਸੇ ਦੀ ਵਿਰੋਧਤਾ ਨਹੀਂ ਕਰ ਰਹੇ, ਨਾ ਕਿਸੇ ਦੀ ਹਮਾਇਤ ਕਰ ਰਹੇ ਹਾਂ। ਸਿਰਫ ਜਿਹੜੀ ਸੀਟ ਖਡੂਰ ਸਾਹਿਬ ਦੀ ਉਹ ਲੜੀ ਜਾ ਰਹੀ ਹੈ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਉਮੀਦਵਾਰ ਨੇ।
ਆਖਰੀ ਸਵਾਲ ਹੈ ਇੱਕ, ਪੰਜਾਬ ਦੇ ਵਿੱਚ ਮਾਹੌਲ ਚੋਣਾਂ ਦਾ ਭਖਿਆ ਹੋਇਆ। ਮੇਰਾ ਖਿਆਲ 1999 ਦੇ ਵਿੱਚ ਵੀ ਤੁਸੀਂ ਚੋਣ ਲੜੀ ਸੀ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਜੇਲ੍ਹ ਦੇ ਵਿੱਚੋਂ ਚੋਣ ਲੜੀ ਸੀ ਔਰ ਵੱਡੇ ਵੱਡੇ ਅੰਤਰ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਉਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਉਮੀਦ ਆ ਕਿ ਬਣਨਗੇ ਉੱਦਾਂ ਦੇ ਹਾਲਾਤ ਜੇ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਦੇ ਨੇ?
ਦੇਖੋ, ਮੈਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਾਏ ਦਿੱਤੀ ਸੀ ਕਿ ਆਪਣੇ 13 ਤੋਂ 13 ਸੀਟਾਂ ਤੋਂ ਚੋਣ ਲੜਨੀ ਚਾਹੀਦੀ ਹੈ, ਜਿਹੜੀ ਉਹਨਾਂ ਨੇ ਨਹੀਂ ਮੰਨੀ। 1999 ਵਿੱਚ ਜਿਹੜਾ ਸੀ ਬਾਬਾ ਜੋਗਿੰਦਰ ਸਿੰਘ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਤਿਕਾਰਯੋਗ ਪਿਤਾ ਸੀ, ਉਹ ਇਹਦੇ ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ ਦੇ ਉਹ ਪ੍ਰਧਾਨ ਸੀ ਜੀ। ਇਹ ਚੋਣ ਲੜਨ ਦਾ ਫੈਸਲਾ ਬਾਬਾ ਜੋਗਿੰਦਰ ਸਿੰਘ ਨੇ ਕੀਤਾ ਸੀ। ਉਹ ਇੱਕ ਰੱਬੀ ਰੂਹ ਸੀ ਤੇ ਬੜੀ ਵੱਡੀ ਸ਼ਖਸੀਅਤ ਸੀ, ਉਹ ਫੈਸਲਾ ਲੈਣ ਤੋਂ ਕਦੇ ਖੁੰਝੇ ਨਹੀਂ ਸੀ ਤੇ ਉਹਨਾਂ ਦੇ ਫੈਸਲੇ ਤੇ ਬੜੀ ਵੱਡੀ ਜਿਹੜੀ ਭਾਰੀ ਜਿਹੜੀ ਜਿੱਤ ਹੋਈ ਸੀ। ਇਹ ਹਰੇਕ ਲੀਡਰ ਦਾ ਆਪਦਾ ਅੱਡ ਅੱਡ ਜਿਹੜਾ ਹੁੰਦਾ ਉਹ ਸੋਚਣੀ ਹੁੰਦੀ ਹੈ ਤੇ ਉਹ ਸੋਚਣੀ ਦੇ ਨਾਲ ਜਿਹੜਾ ਫੈਸਲਾ ਲੈਣ ਦੀ ਤਾਕਤ ਰੱਖਦਾ ਹੋਵੇ ਉਹ ਜੇਤੂ ਰਹਿੰਦਾ। ਫੈਸਲਾ ਲੈਣਾ ਸਭ ਤੋਂ ਮੁਸ਼ਕਲ ਕੰਮ ਹੁੰਦਾ ਜ਼ਿੰਦਗੀ ਦੇ ਵਿੱਚ। ਬਾਬਾ ਜੀ ਬੜਾ ਵੱਡਾ ਫੈਸਲਾ ਲੈ ਗਏ। ਉਹ ਕਿਹਾ ਜਾਂਦਾ ਮਾਨ ਗਰੁੱਪ ਨੇ ਲੜੀ ਸੀ ਜਾਂ ਅਕਾਲੀ ਦਲ ਅੰਮ੍ਰਿਤਸਰ ਨੇ ਲੜੀ ਸੀ। ਨਾ ਉਦੋਂ ਮਾਨ ਗਰੁੱਪ ਸੀ, ਨਾ ਅਕਾਲੀ ਦਲ ਅੰਮ੍ਰਿਤਸਰ ਸੀ, ਉਦੋਂ ਬਾਬਾ ਜੋਗਿੰਦਰ ਸਿੰਘ ਦਾ ਯੂਨਾਈਟਿਡ ਅਕਾਲੀ ਦਲ ਸੀ। ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ ਸੀ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੀ ਸੀ ਉਹ ਤਰਨ ਤਾਰਨ ਤੋਂ ਟਿਕਟ ਦਿੱਤੀ ਸੀ। ਸੋ ਉਸ ਸਮੇਂ ਜਿਹੜੀ ਜਿੱਤ ਹੋਈ ਸੀ, ਨਾ ਮੇਰੀ ਹੋਈ ਸੀ, ਨਾ ਸਿਮਰਨਜੀਤ ਸਿੰਘ ਮਾਨ ਦੀ ਹੋਈ ਸੀ, ਉਹ ਜਿੱਤ ਬਾਬਾ ਜੋਗਿੰਦਰ ਸਿੰਘ ਦੀ ਹੋਈ ਸੀ। ਅਸਲ ਜਿੱਤ ਜਿਹੜੀ ਉਹ ਬਾਬਾ ਜੋਗਿੰਦਰ ਸਿੰਘ ਦੀ ਸੀ, ਪਰ ਕਈ ਇਤਿਹਾਸ ਨੂੰ ਭੁੱਲ ਜਾਂਦੇ ਆ। ਉਹ ਕਹਿ ਦਿੰਦੇ ਆ ਬਈ ਜੀ ਉਹ ਜਿੱਤ ਉਦੋਂ ਸਿਮਰਨਜੀਤ ਸਿੰਘ ਮਾਨ ਦੀ ਹੋਈ ਸੀ ਤੇ ਉਹਦੇ ਕਰਕੇ ਤੁਸੀਂ ਜਿੱਤ ਗਏ, ਹੋਰ ਜਿੱਤ ਗਏ। ਸਿਮਰਨਜੀਤ ਸਿੰਘ ਮਾਨ ਨੂੰ ਮੈਂ ਜੇਲ੍ਹ ਤੋਂ ਬਾਅਦ ਮਿਲਿਆ, ਜਦੋਂ ਜੇਲ੍ਹ ਤੋਂ ਬਾਹਰ ਆਏ ਨੇ ਉਹ। ਜੇਲ੍ਹ ਤੋਂ ਪਹਿਲਾਂ ਮੈਂ ਨਾ ਜਾਣਦਾ ਸੀ, ਨਾ ਸ਼ਕਲ ਤੋਂ ਵਾਕਫ ਸੀ ਤੇ ਮੇਰੀ ਕੋਈ ਗੱਲ ਹੀ ਨਹੀਂ ਸੀ। ਇਹ ਸਾਰੀ ਜਿੱਤ ਬਾਬਾ ਜੋਗਿੰਦਰ ਸਿੰਘ ਨਾਲ ਹੋਈ ਸੀ। ਮੈਂ ਸਮਝਦਾ ਵੀ ਅੱਜ ਜਿਹੜਾ ਫੈਸਲਾ ਲਿਆ ਗਿਆ ਫਿਰ ਵੀ ਬਹੁਤ ਵਧੀਆ, ਪਰੰਤੂ ਇਹ 13 ਦੀਆਂ 13 ਸੀਟਾਂ ਤੇ ਲੈਣਾ ਚਾਹੀਦਾ ਸੀ ਤੇ ਤਾਂ ਸਾਡੀ 1999 ਵਾਲਾ ਮਾਹੌਲ ਬਣਿਆ ਹੋਇਆ ਸੀ ਤੇ ਉਸੇ ਤਰ੍ਹਾਂ ਹੀ ਜਿੱਤ ਹੋ ਜਾਣੀ ਸੀ। ਇਹ ਫੈਸਲਾ ਜਿਹੜਾ ਹੈਗਾ ਇਹ ਦੇਰੀ ਨਾਲ ਆਇਆ ਤੇ ਮੈਂ ਸਮਝਦਾ ਕਿ ਇਕੱਲੀ ਸੀਟ ਦਾ ਫੈਸਲਾ ਆਇਆ, 13 ਦੀ 13 ਸੀਟਾਂ ਤੇ ਫੈਸਲਾ ਨਾ ਆਇਆ। ਤੇ ਜੇ 13 ਦੀਆਂ 13 ਸੀਟਾਂ ਤੇ ਫੈਸਲਾ ਆ ਜਾਂਦਾ, ਇਹ ਰਾਜਨੀਤਿਕ ਕਮਜ਼ੋਰੀ ਦਾ ਜਿਹੜਾ ਸਿੱਟਾ ਸੀ ਕਿ ਇਹ 12 ਸੀਟਾਂ ਖੁੱਲ੍ਹੀਆਂ ਛੱਡਤੀਆਂ। ਇਹ ਨਾ ਖੁੱਲ੍ਹੀਆਂ ਛੱਡਦੇ ਤਾਂ ਜਿਹੜਾ ਸੀ ਉਹ ਇਹ 1999 ਵਾਲੇ ਹਾਲਾਤ ਬਣਨੇ ਸੀ।
ਤੁਸੀਂ ਬਤੌਰ ਵਕੀਲ ਕੇਸ ਵੀ ਲੜਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ, ਤੇ ਹੁਣ ਆਹ ਜਿਹੜਾ ਫੈਸਲਾ ਚੋਣ ਲੜਨ ਦਾ, ਇੱਥੇ ਤੁਸੀਂ ਰਣਨੀਤੀਕਾਰ ਦੇ ਤੌਰ ਤੇ ਵਿਚਰੋਗੇ, ਹਮਖਿਆਲੀ ਪਾਰਟੀਆਂ ਦੇ ਨਾਲ, ਹਮਖਿਆਲੀ ਧਿਰਾਂ ਦੇ ਨਾਲ ਸੰਪਰਕ ਕਰੋਗੇ ਉਹਨਾਂ ਦੀ ਮਦਦ ਕਰਨ ਦੇ ਲਈ?
ਦੇਖੋ, ਕਿਸੇ ਹਮਖਿਆਲੀ ਜਿਹੜਾ ਹੈ ਪਾਰਟੀ ਦੇ ਨਾਲ ਜਾਂ ਹੋਰ ਦੇ ਨਾਲ ਉਹ ਪਹੁੰਚ ਕਰਨ ਦੀ ਜਾਂ ਸਮਝੌਤਾ ਕਰਨ ਦੀ ਜਾਂ ਉਹਨਾਂ ਦੀ ਹਮਾਇਤ ਮੰਗਣ ਦੀ ਕੋਈ ਗੱਲ ਨਹੀਂ। ਜਿਹਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਹਮਾਇਤ ਕਰੂਗਾ ਉਸ ਦਾ ਅਸੀਂ ਸਵਾਗਤ ਕਰਾਂਗੇ, ਉਹਨੂੰ ਅਸੀਂ ਕੀ ਕਹਿੰਦੇ ਦੋਨੇ ਹੱਥੀਂ ਉਸ ਦੀ ਉਹਦੀ ਜਿਹੜੀ ਹੈਗੀ ਆ ਹਮਾਇਤ ਪ੍ਰਵਾਨ ਕਰਾਂਗੇ, ਪਰ ਕਿਸੇ ਨਾਲ ਸਮਝੌਤਾ ਕਰਾਂਗੇ ਉਹ ਗੱਲ ਬਿਲਕੁਲ ਨਹੀਂ ਹੈ। ਨਾ ਕਿਸੇ ਨਾਲ ਸਮਝੌਤਾ ਕਰਾਂਗੇ। ਸਮਝੌਤਾ ਕੋਈ ਹਮਖਿਆਲੀ ਜਿਹੜੀ ਹੈਗੀ ਹੈ ਕੋਈ ਬਾਹਲਾ ਹੁੰਦਾ ਨਹੀਂ। ਉਹਨਾਂ ਦੇ ਖਿਆਲ ਜਿਹੜੇ ਨਿਵੇਕਲੇ ਖਿਆਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਤੇ ਮੈਨੂੰ ਕੋਈ ਹਮਖਿਆਲੀ ਲੱਗਦਾ ਨਹੀਂ ਹੈ, ਪਰੰਤੂ ਜੇ ਉਹ ਕਹਿੰਦਾ ਮੈਂ ਹਮਖਿਆਲੀ ਹਾਂ, ਤੇ ਜੇ ਨਹੀਂ ਵੀ ਹਮਖਿਆਲੀ ਉਹ ਸਾਡੀ ਮਦਦ ਕਰਦਾ ਸੀ, ਉਹਦੀ ਮਦਦ ਵੀ ਪ੍ਰਵਾਨ ਕਰਾਂਗੇ।
ਮੇਰਾ ਸਵਾਲ ਇੱਥੋਂ ਨਿਕਲਿਆ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਪਾਰਟੀ ਦੀ ਮੀਟਿੰਗ ਕਰਕੇ ਇਹਦੇ ਤੇ ਫੈਸਲਾ ਕਰਾਂਗੇ। ਤੁਹਾਨੂੰ ਲੱਗਦਾ ਹੈ ਕਿ ਕੋਈ ਪੋਜ਼ੀਟਿਵ ਨਤੀਜਾ ਆ ਸਕਦਾ?
ਦੇਖੋ, ਮੈਂ ਇਸ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ। ਉਹਨਾਂ ਦੀ ਪਾਰਟੀ ਹੈ, ਉਹਨਾਂ ਦਾ ਫੈਸਲਾ, ਜਦੋਂ ਫੈਸਲਾ ਆਊਗਾ ਫਿਰ ਉਹ ਪਤਾ ਲੱਗੂਗਾ।
ਇਹ ਸਨ ਸਰਦਾਰ ਰਾਜਦੇਵ ਸਿੰਘ ਜੀ ਖਾਲਸਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਨੇ, ਸਾਬਕਾ ਮੈਂਬਰ ਪਾਰਲੀਮੈਂਟ ਨੇ, ਜਿਨ੍ਹਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਕੇ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮੁਲਾਕਾਤ ਕੀਤੀ ਤੇ ਉੱਥੋਂ ਇੱਕ ਇਹ ਪੈਗਾਮ ਕੌਮ ਦੇ ਨਾਮ ਲੈ ਕੇ ਆਏ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ, ਜਿੱਥੋਂ ਸੱਤਾਧਾਰੀ ਪਾਰਟੀ ਦੇ ਜਿਹੜੇ ਮੌਜੂਦਾ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹ ਮੈਦਾਨ ਦੇ ਵਿੱਚ ਨੇ ਤੇ ਹੋਰ ਵੀ ਬਹੁਤ ਸਾਰੇ ਉਮੀਦਵਾਰ ਮੈਦਾਨ ਦੇ ਵਿੱਚ ਨੇ। ਇਹ ਜਿਹੜਾ ਫੈਸਲਾ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦਾ, ਜੋ ਰਾਜਦੇਵ ਸਿੰਘ ਖਾਲਸਾ ਦੀ ਰਾਏ ਤੇ ਉਹਨਾਂ ਨੇ ਲਿਆ, ਇਹ ਪੰਜਾਬ ਦੀ ਰਾਜਨੀਤੀ ਤੇ ਇਹਦਾ ਅਸਰ ਪੈਣਾ ਸੁਭਾਵਿਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ। ਤੁਸੀਂ ਵੇਖਦੇ ਰਹੋ ਚੈਨਲ gee98 news.